ਫਿਰ ਵੀ ਝੰਡਾ ਖੜਾ ਕਰਤਾ, ਇੱਥੋਂ ਹੀ ਮਾਨਤਾ ਪ੍ਰਾਪਤ ਹੋਇਆ ਸੀ। ਇਹ ਤਾਂ ਹੁਕਮ ਹੋਇਆ। ਹੁਣ ਤੁਹਾਡੇ ਨਾਲ ਸਾਰੇ ਮਹਾਂਪੁਰਸ਼ ਹੋਣਗੇ ਕਿ ਤੁਸੀਂ ਕੋਈ ਲਾਲਚ ਨਾਲ ਨਹੀਂ ਤੁਰੇ, ਮੰਗ ਕੇ ਨਹੀਂ ਲਿਆਏ, ਕਿਸੇ ਅੱਗੇ ਹੱਥ ਨਹੀਂ ਅੱਡਿਆ। ਜਿਨ੍ਹਾਂ ਪ੍ਰੇਮੀਆਂ ਤੋਂ ਸੇਵਾ ਕਰਵਾਈ, ਉਹਨਾਂ ਦੇ ਕਰਮ ਚੰਗੇ, ਉਹਨਾਂ ਦੇ ਕਰਮ ਚੰਗੇ। ਇੱਥੇ ਤੱਕ ਨਹੀਂ ਆਉਣਾ, ਆਏ ਨੇ ਆਰਾਮ ਕਰਨਾ, ਪਰ ਤੁਹਾਡੇ ਤੇ ਟੈਕਸ ਜ਼ਰੂਰ ਲੱਗਣਾ ਚਾਹੀਦਾ ਆਰਾਮ ਕਰਨ ਦਾ, ਕਿ ਤੁਹਾਡਾ ਭਾਰ ਚੱਕਣਾ ਮੈਂ ਕਿਹੜਾ ਠੇਕਾ ਕਰਿਆ ਹੋਇਆ? ਜਾਂ ਮੇਰੇ ਬਾਪ ਦੀ ਗੱਲ ਨਾ ਮੰਨੋ, ਸੁਣੋ ਨਾ, ਮੈਂ ਆਰਾਮ ਕਰਕੇ ਤੁਹਾਡਾ ਵਜ਼ਨ ਚੱਕਾਂ, ਮੇਰੇ ਵਰਗਾ ਪਾਗਲ ਕੌਣ ਹੋਏਗਾ? ਉਹ ਦਿਹਾੜੀ ਲਾਵੇ, ਘਰ ਨੂੰ ਚੱਲਿਆ ਵੀ ਕਹਿੰਦੇ ਬੜਾ ਚੰਗਾ, ਉਹਦੇ ਵਰਗਾ ਸਦਾਈ ਕੌਣ ਹੋਏਗਾ? ਤੇ ਤੁਸੀਂ ਕਿਹੜਾ ਉਹਦੀ ਕਦਰ ਕਰਨੀ ਦਿਹਾੜੀ ਵਾਲੇ ਦੀ? ਕੱਲ ਨੂੰ ਫਿਰ ਆਵਾਜ਼ ਮਾਰ ਲੈਣੀ। ਇਹਨਾਂ ਨੇ ਆਵਾਜ਼ਾਂ ਮਾਰਨ ਲੱਗ ਜਾਂਦੇ ਛੇ ਵਜੇ, ਬਾਬਾ ਜੀ ਆਇਓ। ਉਹ ਮੈਂ ਕੀ ਸੱਪ ਲੜ ਗਿਆ ਤੁਹਾਡੇ? ਮਾਈ ਨਿਕਲੀ, ਸੱਪ ਲੜਿਆ ਰਾਤ ਦਾ। ਮੈਂ ਕਿਹਾ ਲੜਦੇ ਰਹਿਣ ਨਾਗ ਤੁਹਾਡੇ, ਰੱਬ ਕੋਲੋਂ ਦੂਰ ਰਹਿ ਰਹੇ, ਜਿਹੜੇ ਦੂਰ ਰਹਿੰਦੇ ਲੜਦੇ ਰਹਿਣ। ਮੈਂ ਕਿਉਂ ਸੁੱਖਾਂ ਮੰਗਾ ਜਾਂ ਤੁਸੀਂ ਵੀ ਰੱਬ ਦੀ ਮਿਲਣ ਦੀ ਸੁੱਖ ਕਦੇ ਸੰਤਾਂ ਦੀ ਨਹੀਂ ਮੰਗੀ, ਮੈਂ ਕਿਉਂ ਮੰਗਾ? ਇਹ ਕਿੰਨਿਆਂ ਨੂੰ ਆਰਾਮ ਕਰ ਰਹੇ, ਕੋਈ ਚੇਲਾ ਉੱਠਿਆ ਹੀ ਨਹੀਂ ਇੰਨੇ ਜੋਗੇ। ਮੇਰਾ ਮੁੰਡਾ ਤਾਂ ਸਾਹ ਦੇ ਨਹੀਂ ਬਣਿਆ, ਮੇਰਾ ਮੁੰਡਾ ਤਾਂ ਨੇੜੇ ਨਹੀਂ ਲੱਗਿਆ। ਤੇਰੇ ਮੁੰਡੇ ਨੇ ਕੰਮ ਕਰਨਾ, ਬਚਨ ਕਮਾਉਣਾ ਵਾ, ਇਹਦਾ ਸੇਵਾ ਦਾ ਫਲ ਗਾਹਾਂ ਨੂੰ ਰਾਜਾ ਜ਼ਮੀਨ ਦੇ ਦਾਂਗੇ, ਕੋਈ ਵਧੀਆ ਕੁੜੀ ਦੇ ਦਾਂਗੇ, ਨਿਆਣੇ ਦੇ ਦਾਂਗੇ, ਗੱਡੀਆਂ ਦੇ ਦਾਂਗੇ, ਪਰ ਰੱਬ ਨੂੰ ਮਿਲਣ ਵਾਸਤੇ ਉਹ ਫਕੀਰਾ, ਰੱਬ ਨੂੰ ਮਿਲਣ ਲਈ ਤੂੰ ਬੰਦਿਆ ਆਇਆ ਸਾ ਜਗਤ ਤੇ, ਤੂੰ ਬੰਦਿਆ ਰੱਬ ਨੂੰ ਮਿਲਣ ਲਈ ਤੂੰ ਬੰਦਿਆ, ਰੱਬ ਨੂੰ ਮਿਲਣ ਲਈ ਆਇਓ ਬੰਦਿਆ। ਕੋਈ ਬਚਨ ਕਮਾਇਆ ਨਾ, ਤਾਹੀ ਰੱਬ ਤੋਂ ਦੂਰ ਤੂੰ ਰਹਿਣਾ। ਬਚਨ ਕਮਾਇਆ ਨਾ ਮਨਾਵੇ, ਦੂਰ ਤੂੰ ਰਹਿਣਾ।
ਕੋਈ ਬਚਨ ਕਮਾਇਆ ਨਾ ਮਨਾਵੇ, ਤਾਹੀ ਦੂਰ ਤੂੰ ਰਹਿਣਾ। ਕੋਈ ਬਚਨ ਕਮਾਇਆ ਨਾ ਮਨਾਵੇ, ਤਾਹੀ ਦੂਰ ਤੂੰ ਰਹਿਣਾ।
ਮਨ ਨੂੰ ਲੋਕਾਂ ਨੇ ਤੇਰੇ ਮਨ ਨੂੰ ਘੇਰਾ ਪਾਇਆ, ਕੋਈ ਬਚਨ ਕਮਾਇਆ ਨਾ, ਤਾਹੀ ਦੂਰ ਤੂੰ ਰਹਿਣਾ।
ਕੋਈ ਬਚਨ ਕਮਾਇਆ ਨਾ, ਉਹ ਤਾਹੀ ਦੂਰ ਤੂੰ ਰਹਿਣਾ। ਕੋਈ ਬਚਨ ਕਮਾਇਆ ਨਾ, ਉਹ ਤਾਹੀ ਦੂਰ ਤੂੰ ਰਹਿਣਾ।
ਪੱਕਿਆ ਬਬਈਆ ਨੇ ਹੁਣ ਗੁਰਾਂ ਜੋਗੇ ਨਹੀਂ ਰਹਿ ਗਏ। ਲੋਕੀ ਪੱਟ ਤੇ ਮੋਬਾਈਲਾਂ ਨੇ, ਗੁਰੂਆਂ ਜੋਗੇ ਨਾ ਰਹਿ ਗਏ।
ਪੱਟ ਤੇ ਮੋਬਾਈਲਾਂ ਨੇ, ਇਹ ਗੁਰੂਆਂ ਜੋਗੇ ਨਾ ਰਹਿ ਗਏ। ਹੁਣ ਪੱਟ ਤੇ ਮੋਬਾਈਲਾਂ ਨੇ, ਇਹ ਗੁਰੂਆਂ ਜੋਗੇ ਨਾ ਰਹਿ ਗਏ।
ਇੱਕ ਵੀ ਬੰਦਾ ਨਹੀਂ, ਤੁਹਾਨੂੰ ਕੋਈ ਕਿੰਨੇ ਥੋੜੇ ਬੰਦੇ ਮਿਲਣਗੇ। ਕਹਿੰਦੇ ਗੁਰੂ ਛੱਡ ਦਾਂਗੇ, ਸਭ ਕੁਛ ਛੱਡ ਦਾਂਗੇ, ਮੋਬਾਈਲ ਨਹੀਂ ਛੱਡਾਂਗੇ ਅਸੀਂ ਕਦੇ। ਮੋਬਾਈਲ ਨਹੀਂ ਛੱਡਾਂਗੇ, ਗੁਰੂ ਛੱਡਣਾ ਮਨਜ਼ੂਰ ਹੈ, ਰੱਬ ਛੱਡਣਾ ਮਨਜ਼ੂਰ, ਪਰ ਮੋਬਾਈਲ ਛੱਡਣਾ ਮਨਜ਼ੂਰ ਨਹੀਂ। ਉਹਦਾ ਗੇੜ ਹੀ ਐਸਾ ਨਾ, ਮਨ ਘੁਮਾਈ ਜਾਣਾ, ਘੁਮਾਈ ਜਾਣਾ, ਘੁਮਾਈ ਜਾਣਾ, ਸੂਈ ਬਾਰਾਂ ਤੇ ਲਿਆ ਕੇ ਖੜਾਉਣੀ, ਉਹ ਵੀ ਘੱਟ ਨਹੀਂ। ਮੈਂ ਕਿਸੇ ਦੀ ਗੱਲ ਨਹੀਂ ਸੁਣਦਾ, ਮੈਂ ਸਮਝਦਾ ਇਹ ਮੂਰਖ ਬੰਦੇ ਨੇ, ਇਹਨਾਂ ਕੋਈ ਚੱਜ ਦੀ ਗੱਲ ਤਾਂ ਕਰਨੀ ਨਹੀਂ ਮੇਰੇ ਨਾਲ। ਮੈਂ ਬਾਹਰੋਂ ਮੋਬਾਈਲ ਨੂੰ ਚੈੱਕ ਕਰ ਲਿਓ, ਕਿੰਨਾ ਕੁ ਹੋਊਗਾ, ਇੱਕ ਅੱਧਾ ਹੋਊਗਾ। ਸਵੇਰ ਦਾ ਮੇਰੇ ਕੋਲ ਕਦੇ ਫੋਨ ਨਹੀਂ ਆਊਗਾ। ਇਹਨਾਂ ਦੇ ਸੌਣ ਤੋਂ ਬਾਅਦ ਤੇ ਉੱਠਣ ਤੋਂ ਪਹਿਲਾਂ ਚੱਲ ਪੈਂਦੇ ਨੇ ਬੰਦਿਆਂ ਦੇ। ਇੱਕ ਨਹੀਂ, ਸਾਰੀ ਦੁਨੀਆ ਦੀ ਹਾਲ ਹੈ, ਉਹ ਚੱਲਦੇ ਰਹਿੰਦੇ ਤੇ ਉਹ ਕਹਿਣਗੇ ਇਹ ਤਾਂ ਚੇਲਾ ਹੈ, ਤੇ ਬਾਬੇ ਦੇ ਨੇੜੇ ਲੱਗਿਆ। ਸਰੀਰ ਚੇਲਾ ਬਣਿਆ, ਮਨ ਚੇਲਾ ਨਹੀਂ ਬਣਿਆ। ਸਰੀਰ ਭਗਤ ਬਣਿਆ ਪਰ ਮਨ ਭਗਤ ਨਹੀਂ ਬਣਿਆ। ਸਰੀਰ ਜੁੜਿਆ ਪਰ ਮਨ ਨਹੀਂ ਜੁੜਿਆ। ਲਿਆ ਕਿਹੜਾ ਜਿਹੜਾ ਕਹਿੰਦਾ ਮੇਰੇ ਕੋਲ ਆ, ਮੈਂ ਦੱਸ ਦੇਣਾ ਵੀ ਆਹ ਬਿਮਾਰੀ ਹੈ ਤੈਨੂੰ। ਮੇਰੇ ਕੋਲ ਸਾਰੇ ਡਾਕੂਮੈਂਟ ਪਏ, ਆਹ ਬਿਮਾਰੀ, ਪਰ ਮੈਂ ਕਿਸੇ ਤਰੀਕੇ ਨਾਲ ਸੇਵਾ ਲੈਣੀ ਆਇਆ ਨੂੰ ਧੱਕੇ ਮਾਰ ਕੇ ਤਾਂ ਨਹੀਂ ਕੱਢਣਾ ਬਾਹਰ, ਧੱਕੇ ਮਾਰ ਕੇ ਤਾਂ ਨਹੀਂ ਕੱਢਣਾ। ਪਰ ਗੱਲਾਂ ਕਹੀ ਜਾਂਦੇ ਨੇ, ਆਸ਼ ਆਸ਼ ਸਾਰੇ ਕਹਿੰਦੇ, ਸਿਰ ਟੇਢੀ ਪਗੜੀ ਧਰ ਕੇ ਸਿਰ ਤੋਂ ਪਰੇ ਪ੍ਰੇਮ ਦਾ ਡੇਰਾ ਸਾਂਭਣ ਪੈਂਦੇ ਡਰ ਕੇ, ਕਹਿੰਦਾ ਪਿੱਛੇ ਮੁੜੇ ਹੁੰਦੇ ਨੇ। ਧਰਤੀ ਮਾਤਾ ਨੇ ਕਿੰਨੀ ਕਿਰਪਾ ਕੀਤੀ, ਇਹਨਾਂ ਤੋਂ ਬਚ ਜਾਓ ਜੇ ਬਚ ਹੁੰਦਾ ਬੁੜੀਆਂ ਬੜੀਆਂ ਕੋਲੋਂ। ਓਏ ਹੋਏ ਹੋਏ, ਇਹ ਬੰਦਿਆਂ ਤੋਂ ਬਚ ਜਾਓ, ਇਹ ਨਹੀਂ ਜੇ ਨੇੜੇ ਜਾਣੇ ਰੱਬ ਦੇ, ਐਵੇਂ ਝੂਠੇ ਲਾਰੇ ਰਹਿਣ ਕੁਆਰੇ, ਝੂਠੇ ਲਾਰੇ ਰਹਿਣ ਕੁਆਰੇ, ਰੱਬ ਜੋਗੇ ਨਹੀਂ ਰਹਿ ਗਏ। ਧਰਤੀ ਮਾਤਾ ਨੇ ਉਦੋਂ ਏਦਾਂ ਘੋਰ ਵਰਤਾ ਜਿਵੇਂ ਹੁਣ ਦੁਨੀਆ ਦੂਰ ਹੈ, ਹੁਣ ਦੂਰ ਹੈ। ਰੋਈ ਪਰਮਾਤਮਾ ਸੰਤਾਂ ਦਾ ਰੂਪ ਧਾਰ ਕੇ, ਧਰਤੀਏ ਬੇਟਾ ਕਿਉਂ ਰੋਂਦੀ? ਆਪ ਕੌਣ ਹੋ? ਮੈਂ ਦੁਨੀਆ ਦਾ ਮਾਲਕ ਹਾਂ, ਸੰਤਾਂ ਦਾ ਰੂਪ ਧਾਰ ਕੇ ਤੈਨੂੰ ਮਿਲਣ ਆਇਆ, ਤੈਨੂੰ ਕੀ ਪਛਾਣ ਆਉਣੀ ਸੀ ਮੇਰੀ? ਦੱਸ ਤੈਨੂੰ ਕੀ ਦੁੱਖ ਹੈ? ਬਨਾਸਪਤੀਆਂ ਦਾ ਭਾਰ ਹੈ, ਪਹਾੜਾਂ ਦਾ, ਬਿਲਡਿੰਗਾਂ ਦਾ, ਮੈਂ ਇਹਨਾਂ ਨੂੰ ਪਰੇ ਕਰ ਦਿੰਦਾ, ਪੱਧਰੇ ਕਰ ਦਿੰਦਾ। ਭਗਵਾਨ ਇਹ ਕੋਈ ਭਾਰ ਨਹੀਂ ਮੈਨੂੰ ਲੱਗਦਾ, ਇਹਨਾਂ ਦਾ ਕੋਈ ਦੁੱਖ ਨਹੀਂ ਮੈਨੂੰ, ਮੈਨੂੰ ਇਹਨਾਂ ਦੀ ਕੋਈ ਬਿਲਕੁਲ ਵੀ ਚਿੰਤਾ ਨਹੀਂ। ਜਿਹੜੇ ਰਾਜੇ ਜਨਕ ਨੇ ਅਠਾਰਾਂ ਨਰਕ ਖਾਲੀ ਕਰਾਏ, ਭਰੇ ਹੋਏ ਪਾਪਾਂ ਨਾਲ, ਜ਼ੁਲਮਾਂ ਨਾਲ, ਦੁਰਦਸ਼ਾ ਨਾਲ ਪਰਮੇਸ਼ਰ ਤੋਂ ਦੂਰ ਰਹਿਣ ਵਾਲਿਆਂ ਦੇ ਉਹ ਰਾਜੇ ਜਨਕ ਨੇ ਛੁਡਵਾ ਦਿੱਤੇ। ਜਦੋਂ ਗੁਰੂ ਧਾਰਿਆ ਸੀ ਨਾ ਅਸ਼ਟਾਵਕਰ ਨੂੰ, ਭਗਵਾਨ ਨੇ ਬੁਲਾਇਆ ਕਿ ਆਜਾ ਰਾਜਾ, ਕੋਈ ਪੂਰਨ ਸੰਤਾਂ ਦੇ ਨਾਲ ਗੱਲਬਾਤ ਕਰ। ਉਹਨੇ ਕੋਈ ਰਚਨਾ ਰਚੀ, ਭਗਵਾਨ ਨੂੰ ਪਤਾ ਸੀ ਇਹ ਮੰਗ ਮੰਗੇਗਾ। ਉਹ ਜਵਾਬ ਦਿੱਤਾ, ਮੈਂ ਨਹੀਂ ਮਿਲਣਾ ਭਗਵਾਨ ਨੂੰ, ਮੈਨੂੰ ਮਿਲਤਾ ਗਿਆ, ਸੰਤਾਂ ਨੇ ਮਿਲਾਇਆ, ਕਿਤੇ ਹੋਰ ਭਗਵਾਨ ਨੂੰ ਨਾ ਮਿਲਾ ਦਿਓ। ਮੈਨੂੰ ਆਨੰਦਮਈ ਪ੍ਰਕਾਸ਼ਮਈ ਮੇਰੇ ਅੰਦਰ ਲੈ, ਮੈਂ ਤਾਂ ਨਜ਼ਰ ਹਰ ਇੱਕ ਚਾਹੁੰਦਾ, ਕਿਤੇ ਹੋਰ ਨਾ ਕੰਮ ਖਰਾਬ ਕਰ ਦਿਓ ਕੋਈ। ਰਾਜਾ ਚੱਲ ਤਾਂ ਸਹੀ ਹੋ ਗਿਆ, ਤੈਨੂੰ ਸੱਦ ਰਿਹਾ। ਕਿੱਡੇ ਕਰਮ ਸੀ ਚੰਗੇ, ਰਾਜਾ ਵੀ ਤੇ ਬ੍ਰਹਮ ਗਿਆਨੀ ਵੀ, ਰੱਬ ਵੀ ਪਾ ਗਿਆ। ਰਾਜੇ ਨੇ ਤੀਜੀ ਵਾਰੀ ਜਵਾਬ ਦਿੱਤਾ, ਮੈਂ ਨਹੀਂ ਚਾਹੁੰਦਾ। ਰਾਜਾ ਚੌਥਾ ਬਚਨ, ਚੱਲ ਚੱਲੀਏ, ਚੱਲ ਚੱਲੀਏ ਭਗਵਾਨ ਦੇ ਦਰਬਾਰ 'ਚ। ਚਲੇ ਗਏ ਰਾਜਾ, ਚੜ੍ਹ ਗਿਆ ਵਿਮਾਨਾਂ ਤੇ ਤੁਰਿਆ ਜਾ ਰਿਹਾ। ਅੱਗੇ ਨਰਕ ਆ ਗਿਆ, ਨਰਕ ਹੈ, ਹਾਏ ਭੁੱਖੇ ਮਰ ਗਏ ਹੋਏ, ਸ਼ਰਾਬੀ ਆ ਗਏ, ਲੁਟੇਰੇ ਆ ਗਏ, ਅਮਲੀ ਆ ਗਏ ਹੋਏ, ਘਰ ਦੇ ਵਿੱਚ ਪੈਸਾ ਨਹੀਂ, ਲੜਾਈਆਂ ਹੋ ਗਈਆਂ, ਇਹ ਨਰਕ ਬਣਿਆ ਹੋਇਆ, ਇਹ ਨਰਕ, ਇਹੀ ਨਰਕ ਅੱਗੇ ਨਹੀਂ ਹੋਣਾ, ਹੁਣ ਇੱਥੇ ਆ ਨਰਕ ਹੈ। ਜਦ ਉਸਨੇ ਕਿਹਾ ਕਿ ਰੋਕੋ, ਹਾਇਆ ਕਾਹਦੀ ਮੱਚੀ ਹਾਹਾਕਾਰ? ਉਹਨੇ ਕਿਹਾ ਨਹੀਂ, ਮੈਂ ਨਹੀਂ ਜਾਣਾ, ਰੋਕ ਦਿੱਤਾ। ਰਾਜਾ ਜਨਕ ਜਦ ਗਿਆ, ਸ਼ਾਂਤੀ ਆ ਗਈ। ਧੰਨ ਧੰਨ ਰਾਜਾ ਜਨਕ ਹੈ ਜਿਹਨੂੰ ਸਿਮਰਨ ਕੀਓ ਵਿਵੇਕ, ਇੱਕ ਘੜੀ ਦੇ ਸਿਮਰਨ ਨੇ ਪਾਪੀ ਤਾਰੇ ਅਨੇਕ। ਰਾਜਾ ਕਹਿੰਦਾ ਮੈਂ ਨਹੀਂ। ਲੋਕ ਭੱਜ ਭੱਜ ਕੇ ਨਰਕਾਂ ਚੋਂ ਅਗਿਆਨਤਾ ਉਜ ਰਹੇ, ਦੁਖੀ ਹੋ ਰਹੇ, ਰੱਬ ਤੋਂ ਦੂਰ ਰਹਿਣ ਵਾਲੇ ਲੋਕ। ਰਾਜੇ ਨੇ ਰੋਕ ਲਿਆ, ਬੈਠੋ। ਸੁਨੇਹਾ ਆਇਆ, ਰਾਜਾ ਆ ਜਾ। ਨਹੀਂ, ਰਾਜੇ ਨੇ ਜਵਾਬ ਦਿੱਤਾ, ਮੈਂ ਨਾਲ ਲੈ ਜਾਵਾਂਗਾ, ਇਹ ਤਾਂ ਕੱਲਿਆਂ ਨੇ ਨਾ ਜਾਣਾ, ਤੇ ਮੈਂ ਨਾਲ ਲੈ ਜਾਣਾ ਏ, ਕੱਲਿਆਂ ਨੇ ਨਾ ਜਾਣਾ।
ਇਹਨਾਂ ਨਾਲ ਲਿਜਾਣਾ ਏ, ਇਹ ਕੱਲਿਆਂ ਨਾ ਏ ਜਾਣਾ। ਇਹਨਾਂ ਨਾਲ ਲਿਜਾਣਾ ਏ, ਇਹ ਕੱਲਿਆਂ ਨਾ ਏ ਜਾਣਾ।
ਕਹਿੰਦਾ ਨਾਲ ਲੈ ਕੇ ਜਾਣਾ ਇਹਨਾਂ ਨੂੰ, ਇਹ ਰੋਂਦੇ ਨੇ ਇਕੱਲੇ ਕੀ ਕਰਨਗੇ। ਭਗਵਾਨ ਜੀ ਖੁਦ ਆ ਗਏ, ਰਾਜਾ ਚੱਲੀਏ, ਇਹ ਲੋਕ ਮੰਨਣ ਵਾਲੇ ਨਹੀਂ, ਇਹ ਸਮਝਣ ਵਾਲੇ ਨਹੀਂ, ਰਾਜਾ ਚੱਲ ਚੱਲੀਏ। ਕਹਿੰਦੇ ਨਹੀਂ, ਇੱਕ ਵਾਰੀ ਮੇਰੀ ਰਿਕੁਐਸਟ ਮਨਜ਼ੂਰ ਕਰ ਲੈ। ਉਹ ਕੱਲਿਆਂ ਮੈਂ ਨਾ ਛੱਡਣਾ ਇਹਨਾਂ ਨੂੰ, ਨਾਲ ਮੈਂ ਇਹਨਾਂ ਲਿਜਾਣਾ, ਨਾ ਮੈਂ ਛੱਡਣਾ ਇਹਨਾਂ ਨੂੰ, ਨਾਲ ਮੈਂ ਇਹਨਾਂ ਲਿਜਾਣਾ।
ਉਹ ਕੱਲਿਆਂ ਨਾ ਮੈਂ ਛੱਡਣਾ ਇਹਨਾਂ ਨੂੰ, ਨਾਲ ਨਾਲ ਜਾਣਾ। ਕੱਲਿਆਂ ਨਾ ਮੈਂ ਛੱਡਣਾ ਇਹਨਾਂ ਨੂੰ, ਨਾਲ ਨਾਲ ਜਾਣਾ।
ਗੱਲ ਸੁਣ ਲੈ ਦਾਤਿਆ ਮੇਰੀ ਤੂੰ, ਗੱਲ ਸੁਣ ਲੈ ਦਾਤਿਆ ਮੇਰੀ ਤੂੰ,
ਸੁਣ ਲੈ ਦਾਤਿਆ ਮੇਰੀ ਤੂੰ, ਗੱਲ ਸੁਣ ਲੈ ਦਾਤਿਆ ਮੇਰੀ ਤੂੰ।
ਉਹ ਰੋਂਦੇ ਕੱਲੇ ਨਹੀਂ ਜਾਂਦੇ, ਇਹਨਾਂ ਨਾਲ ਲਿਜਾਵਾਂਗਾ, ਕੱਲਿਆਂ ਨਾ ਛੱਡ ਕੇ ਜਾਣਾ, ਇਹਨਾਂ ਨਾਲ ਲਿਜਾਵਾਂਗਾ, ਕੱਲਿਆਂ ਨਾ ਛੱਡ ਕੇ ਜਾਣਾ।
ਇਹਨਾਂ ਨਾਲ ਲਿਜਾਵਾਂਗਾ, ਕੱਲਿਆਂ ਨਾ ਛੱਡ ਕੇ ਜਾਣਾ। ਇਹਨਾਂ ਨਾਲ ਲਿਜਾਵਾਂਗਾ, ਕੱਲਿਆਂ ਨਾ ਛੱਡ ਕੇ ਜਾਣਾ।
ਭਗਵਾਨ ਨੇ ਰੋਕਿਆ, ਰਾਜਾ ਨਾ, ਇਹ ਲਾਇਕ ਦੇ ਨਹੀਂ ਹੈ, ਛੱਡ ਪਰੇ। ਭਗਵਾਨ ਨੂੰ ਪਤਾ ਸੀ ਇਹਨਾਂ ਨੇ ਭੁੱਲ ਜਾਣਾ, ਮਾਤ ਲੋਕ 'ਚ ਚਲੇ ਜਾਣਾ। ਚਲੋ ਰਾਜਾ ਮੈਂ ਤੇਰੀ ਗੱਲ ਮੰਨ ਲੈਣਾ, ਆਪਣੀ ਭਗਤੀ ਦੇ ਦੇ, ਮੈਂ ਤੋਲ ਕੇ ਬਾਹਰ ਕੱਢਾਂਗਾ ਇਹਨਾਂ ਨੂੰ। ਭਗਤੀ ਵੱਧ ਗਈ, ਅਠਾਰਾਂ ਨਰ ਖਾਲੀ ਹੋ ਗਏ। ਉਹ ਭੁੱਲ ਗਏ ਮਾਲਿਕ ਨੂੰ ਮਾਤ ਲੋਕ ਵਿੱਚ ਆ ਕੇ, ਭੁੱਲ ਗਏ ਮਾਲਿਕ ਨੂੰ ਲੋਕੀ ਲੋਕ ਵਿੱਚ ਆ ਕੇ।
ਉਹ ਭੁੱਲ ਗਏ ਮਾਲਿਕ ਨੂੰ ਲੋਕੀ ਮਾਤ ਲੋਕ ਵਿੱਚ ਆ ਕੇ। ਉਹ ਭੁੱਲ ਗਏ ਮਾਲਿਕ ਨੂੰ ਲੋਕੀ ਮਾਤ ਲੋਕ ਵਿੱਚ ਆ ਕੇ।
ਇੱਕ ਕਹਿਰ ਕਮਾਉਂਦੇ ਸੀ, ਦੁੱਖ ਲੱਗਿਆ ਧਰਤੀ ਮਾਤਾ ਨੂੰ। ਕਹਿਰ ਕਮਾਉਂਦੇ ਸੀ, ਦੁੱਖ ਲੱਗਿਆ ਧਰਤੀ ਮਾਤਾ ਨੂੰ।
ਨਿਤ ਕਮਾਉਂਦੇ ਸੀ, ਦੁੱਖ ਲੱਗਿਆ ਧਰਤੀ ਮਾਤਾ ਨੂੰ। ਇੱਥੇ ਕਹਿਰ ਕਮਾਉਂਦੇ ਸੀ, ਦੁੱਖ ਲੱਗਿਆ ਧਰਤੀ ਮਾਤਾ ਨੂੰ।
ਚੱਕ ਲੈ ਪਾਪੀਆਂ ਨੂੰ ਦਾਤਿਆ, ਨਿਤ ਭਾਰ ਚੱਲਿਆ ਨਾ ਜਾਵੇ। ਇਹਨਾਂ ਲੈ ਜਾ ਪਾਪੀਆਂ ਨੂੰ, ਨਿਤ ਭਾਰ ਚੱਲਿਆ ਨਾ ਜਾਵੇ।
ਲੈ ਜਾ ਪਾਪੀਆਂ ਨੂੰ, ਮੈਂ ਭਾਰ ਚੱਲਿਆ ਨਾ ਜਾਵੇ। ਲੈ ਜਾ ਪਾਪੀਆਂ ਨੂੰ, ਮੈਂ ਭਾਰ ਚੱਲਿਆ ਨਾ ਜਾਵੇ।
ਲੈ ਜਾ ਇਹਨਾਂ ਨੂੰ, ਉਹ ਗੱਲ ਨਹੀਂ ਮੰਨਦੇ ਤੇਰੀ। ਲੈ ਜਾ ਪਾਪੀਆਂ ਨੂੰ ਦਾਤਿਆ, ਨੀ ਮੰਨਦੇ ਤੇਰੀ।
ਲੈ ਜਾ ਪਾਪੀਆਂ ਨੂੰ ਦਾਤਿਆ, ਗੱਲ ਨਹੀਂ ਮੰਨਦੇ ਤੇਰੀ। ਲੈ ਜਾ ਪਾਪੀਆਂ ਨੂੰ ਦਾਤਿਆ, ਗੱਲ ਨਾ ਮੰਨਦੇ ਤੇਰੀ।
ਵੈਰ ਕਮਾਉਂਦੇ ਨੇ ਉਹ ਸਾਧੂ ਜਗਤ ਵਿੱਚ ਆਉਂਦੇ। ਉਹਨਾਂ ਵੈਰ ਕਮਾਉਂਦੇ ਨੇ, ਸਾਧੂ ਜਗਤ ਵਿੱਚ ਆਉਂਦੇ।
ਵੈਰ ਕਮਾਉਂਦੇ ਨੇ, ਸਾਧੂ ਜਗਤ ਵਿੱਚ ਆਉਂਦੇ। ਇਹ ਵੈਰ ਕਮਾਉਂਦੇ ਨੇ, ਉਹ ਸਾਧੂ ਜਗਤ ਵਿੱਚ ਆਉਂਦੇ।
ਕਰਦੇ ਨੇ ਮਨਿਆਈਆਂ, ਗੱਲ ਨਾ ਕਿਸੇ ਦੀ ਮੰਨਦੇ। ਉਹ ਕਰਦੇ ਨੇ ਮਨਿਆਈਆਂ, ਗੱਲ ਨਾ ਗੁਰਾਂ ਦੀ ਮੰਨਦੇ।
ਕਰਦੇ ਨੇ ਮਨਿਆਈਆਂ, ਗੱਲ ਨਾ ਗੁਰਾਂ ਦੀ ਮੰਨਦੇ। ਇਹ ਕਰਦੇ ਨੇ ਮਨਿਆਈਆਂ, ਗੱਲ ਨਾ ਕਿਸੇ ਦੀ ਮੰਨਦੇ।
ਅੱਜ ਮੈਂ ਕਹਿਤਾ ਆਇਓ, ਕਹਿ ਦੇਣਗੇ ਅਗਲੇ ਐਤਵਾਰ, ਕਹਿੰਦਾ ਬਾਬੇ ਤੋਂ ਵਿਹਲਾ। ਅੱਛਾ, ਤੁਸੀਂ ਪੰਜਾਬੀ ਚ ਆਏ ਹੋਏ ਆ, ਬਾਬਾ ਹੀ ਜਨਮ ਤੋਂ ਵਿਹਲਾ ਆਇਆ ਤੁਹਾਡੇ ਵਾਸਤੇ। ਅਸੀਂ ਵਿਹਲੇ ਆ, ਇਹ ਬੜੇ ਕੰਮ ਲੱਗੇ ਨੇ। ਦੇਖ ਤਾਂ ਮਗਰੋਂ ਜੁੱਤੀਆਂ ਖਾ ਕੇ ਨਿਆਣਿਆਂ ਤੋਂ ਜਾਂਦੇ ਜਿਨ੍ਹਾਂ ਨਾਲ ਮੋਹ ਪਾਇਆ। ਪਹਿਲਾਂ ਰੱਬ ਨੂੰ ਮਿਲੋ ਜੇ ਜੁੱਤੀਆਂ ਤੋਂ ਬਚਣਾ ਤੁਸੀਂ। ਫਿਰ ਅੱਜ ਕਿਹੜਾ ਚੱਜ ਦਾ ਚੁੱਪ ਕਰਕੇ ਬੈਠੇ ਨੇ। ਕਹਿੰਦੇ ਗੱਲ ਸੁਣ ਲੈ, ਗੱਲ ਨਾ ਮੰਨੇ ਸੁਣੀ ਜਾਓ ਬੈਠੇ। ਬਾਬੇ ਨੂੰ ਐ ਦੱਸੋ ਵੀ ਤੇਰੇ ਭਗਤਾਂ ਸੀ। ਹੁਣ ਇਹ ਤਾਂ ਭਗਤ ਨਹੀਂ ਜਿਹੜੇ ਅੰਦਰਲੇ ਠੱਗ ਬੈਠੇ ਨੇ, ਉਹ ਗੱਲ ਹੀ ਨਹੀਂ ਮੰਨਣ ਦਿੰਦੇ ਕਿਸੇ ਦੀ। ਕਿਸੇ ਦੀ ਘਰ ਵਾਲੀ ਮੂਰਖ, ਕਿਸੇ ਦਾ ਘਰ ਵਾਲਾ ਮੂਰਖ, ਕਿਸੇ ਦੇ ਨਿਆਣੇ ਮੂਰਖ, ਕਿਸੇ ਦੇ ਰਿਸ਼ਤੇਦਾਰ ਮੂਰਖ, ਕਈਆਂ ਦੇ ਗੁਆਂਢੀ ਮੂਰਖ। ਜੇ ਇਹਨਾਂ ਤੋਂ ਮੂਰਖਾਂ ਤੋਂ ਬਚਣਾ ਨਾ ਤੇ ਸਿਮਰਨ ਕਰੀ ਜਾਓ ਅੰਦਰ ਬਹਿ ਕੇ। ਉਹ ਤੁਹਾਨੂੰ ਮੂਰਖ ਮਿਲਣ ਆਉਣਗੇ ਵੀ ਹਿਲਾਓ ਇਹਨਾਂ ਨੂੰ। ਉਹਨੇ ਕਿਹਾ ਭਾਈ ਮੈਂ ਵਿਹਲਾ ਨਹੀਂ, ਮੈਂ ਕੰਮ ਕਰਦਾ, ਫੇਰ ਆਈ। ਉਹ ਜੁੜਿਆ ਬੰਦਾ ਕਹੂਗਾ, ਇਹ ਤਾਂ ਕਹਿੰਦੀ ਭੈਣੇ ਬਹਿ ਜਾ, ਕਿਆ ਬੀਤਿਆ ਪਿੰਡ 'ਚ, ਆਏ ਹੋਇਆ, ਉਹਨੇ ਸਿਰ ਪਾੜਤਾ, ਉਹਨੇ ਨੂੰਹ ਕੁੱਟੀ, ਉਹਨੇ ਰਾਤ ਕੁੱਟੀ, ਉਹਨੇ ਐਂ ਕਰਿਆ। ਫਿਰ ਗਾਂ ਕਥਾ ਲੰਬੀ ਛੇੜਦੀਆਂ ਦੋ ਤਿੰਨ ਘੰਟੇ ਤਾਂ ਇਹਨਾਂ ਨੇ ਫਿਰ ਨਿੰਦਿਆ ਕਰਨੀ ਉਹ ਕਰਨੀ ਹੈ। ਤੇ ਜੇ ਦੋ ਤਿੰਨ ਘੰਟੇ ਨਾਮ ਜਪ ਲਓ ਤੇ ਨਾਲੇ ਕਰੋ ਕੰਮ, ਤੇ ਤੁਹਾਡੇ ਘਰ ਦੇ ਝੰਡੇ ਨਾ ਝੂਲਣ।
ਕਹਿੰਦੇ ਜੀ ਘਰ 'ਚ ਭੁੱਖ ਵਰਸਦੀ, ਤੇ ਤੁਸੀਂ ਕਿਹੜਾ ਬਾਣੀ ਪੜ੍ਹਦੇ, ਭੁੱਖ ਵਰਸਣ ਗਈਆਂ? ਕਦੇ ਬਾਣੀ ਪੜ੍ਹਦੇ, ਸਿਮਰਨ ਕਰਦੇ, ਭਲਾ ਕਰਦੇ ਕਿ ਭਲਾ ਮੰਗਦੇ? ਮੈਨੂੰ ਪਤਾ ਕਿ ਮੇਰਾ ਕੰਮ ਹੈ, ਮੇਰੀ ਡਿਊਟੀ ਹੈ, ਮੇਰਾ ਡੇਰਾ ਹੈ। ਹੈ ਤਾਂ ਮਹਾਰਾਜ ਜੀ ਦਾ ਡੇਰਾ, ਪਰ ਮੇਰੀ ਡਿਊਟੀ ਤਾਂ ਮੈਨੂੰ ਸੰਭਾਲਿਆ ਤਾਂ ਹੈ। ਮੈਂ ਡੰਗਰਾਂ ਤੋਂ ਖੇਤੀ ਤੱਕ ਇੱਥੇ ਕੋਈ ਮੇਰਾ ਸੇਵਾਦਾਰ ਬਿਮਾਰ ਹੈ, ਉਹਨੂੰ ਮੈਂ ਐਡਜਸਟਮੈਂਟ ਕਰਨਾ ਹੁੰਦਾ ਹੈ। ਜੇ ਮੈਂ ਹੀ ਬੇਈਮਾਨੀ ਕਰੂੰਗਾ ਮਾਲਕ ਕੀ, ਕਿਆ ਰੱਬ ਨਹੀਂ ਦੇਖਦਾ ਮੈਨੂੰ ਕੀ ਕਰਦਾ? ਫਿਰ ਮੈਨੂੰ ਡਿਊਟੀ ਦੇ ਦਿਓ, ਫਿਰ ਸਟੇਜ ਤੇ ਬੋਲਣ ਦੇ ਦਿਓ। ਨਹੀਂ, ਉਹਨੇ ਕਿਹਾ ਮੈਨੂੰ ਬਹੁਤ ਵਧੀਆ ਲੱਗਦਾ ਬੇਟਾ, ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਇੱਥੇ ਫਿਰਦਾ, ਮੈਂ ਤੈਨੂੰ ਦੇਖ ਕੇ ਜੀਣਾ, ਤੂੰ ਮੈਨੂੰ ਦੇਖ ਕੇ ਜੀਣਾ, ਮੈਂ ਤੈਨੂੰ ਤਾਂ ਰੱਖਿਆ। ਤੇ ਇਹ ਕਿਹਨੂੰ ਦੇਖ ਕੇ ਜੀਂਦੇ ਨੇ? ਮਹਿਲਾ ਨੂੰ, ਨਿਆਣਿਆਂ ਨੂੰ, ਜੁੱਤੀਆਂ ਮਾਰਦੇ ਨੇ ਘਰ ਵਾਲੇ ਉਹਨਾਂ ਨੂੰ, ਰੁਪਈਆਂ ਨੂੰ, ਪੈਸਿਆਂ ਨੂੰ, ਚੋਰਾਂ ਨੂੰ ਦੇਖ ਕੇ ਜੀਂਦੇ ਨੇ। ਅੰਦਰ ਪਤਾ ਹੀ ਨਹੀਂ ਸਾਨੂੰ ਘਬਰਾ ਕਿਹਨੇ ਕਰਿਆ। ਨਾਮ ਜਪੋ, ਸਿਮਰਨ ਕਰੋ, ਤੁਹਾਨੂੰ ਪਤਾ ਲੱਗ ਜੂ। ਇੰਨਾ ਚਿਰ ਦਾ ਰੌਲਾ ਪਾਉਂਦੇ ਸੰਤ, ਅਸੀਂ ਪਾਪੀਆਂ ਨੇ ਗੱਲੇ ਨਹੀਂ ਮੰਨੀ ਕੋਈ ਮਹਾਰਾਜ ਦੀ, ਨਾ ਸੰਤਾਂ ਦੀ। ਧਰਤੀਏ ਮੰਗ ਇਹਨਾਂ ਨੂੰ ਛੱਡਣਾ। ਇਹ ਚਾਹੇ ਮੂਰਖ ਨੇ, ਚਾਹੇ ਬੇਵਕੂਫ ਨੇ, ਚਾਹੇ ਚੋਰ ਨੇ, ਚਾਹੇ ਨਹੀਂ ਨਾਮ ਜਪਦੇ, ਇਹ ਜੰਗਲਾਂ 'ਚ ਰੋਇਆ ਕਰਦੇ ਸੀ, ਇਹਨਾਂ ਨੂੰ ਮਾਰ ਮਰਾਈ, ਕੁੱਟ ਕਟਾਈ, ਕਸਾਈ ਕਰਿਆ ਕਰਦੇ ਸੀ। ਇਹ ਫਿਰ ਸਾਡੇ ਅੱਗੇ ਰਜੋਈਆਂ ਕਰਦੇ ਹੁੰਦੇ ਸੀ। ਮੇਰੇ ਕੋਲ ਇਹਨਾਂ ਦੀਆਂ ਅਰਦਾਸਾਂ, ਇਹਨਾਂ ਦੀ ਰਿਕੁਐਸਟ, ਇਹਨਾਂ ਦੀ ਰੋਂਦੀ ਆਤਮਾ ਮੇਰੇ ਦਰਬਾਰ 'ਚ ਆਈ। ਮੈਂ ਇਹਨਾਂ ਨੂੰ ਫਿਰ ਮੰਗ ਪੁੱਛਦਾ ਮੰਗੋ। ਉਹ ਕਹਿੰਦੇ ਇੱਕ ਵਾਰੀ ਦੇ ਦੇ ਮਨੁੱਖੀ ਜਾਮਾ ਮਾਲਕਾ, ਕਦੇ ਤੈਨੂੰ ਨਾ ਭੁਲਾਵਾਂ। ਇੱਕ ਵਾਰੀ ਦੇ ਦੇ ਤੂੰ ਇਹ ਜਾਮਾ ਮਾਲਕਾ, ਕਦੇ ਤੈਨੂੰ ਨਾ ਭੁਲਾਵਾਂ।
ਇੱਕ ਵਾਰੀ ਦੇ ਦੇ ਜਾਮਾ ਮਾਲਕਾ, ਤੈਨੂੰ ਕਦੇ ਨਾ ਭੁਲਾਵਾਂ।
ਉਹ ਇੱਕ ਵਾਰੀ ਬੰਦਾ ਬਣਾ ਦੇ ਮਾਲਕਾ, ਓਏ ਤੈਨੂੰ ਕਦੇ ਨਾ ਭੁਲਾਵਾਂ। ਇੱਕ ਵਾਰੀ ਬੰਦਾ ਬਣਾ ਦੇ ਦਾਤਿਆ, ਤੈਨੂੰ ਕਦੇ ਨਾ ਭੁਲਾਵਾਂ।
ਇੱਕ ਵਾਰੀ ਬੰਦਾ ਬਣਾ ਦੇ ਮਾਲਕਾ, ਤੈਨੂੰ ਕਦੇ ਨਾ ਭੁਲਾਵਾਂ। ਇੱਕ ਵਾਰੀ ਬੰਦਾ ਬਣਾ ਦੇ ਮਾਲਕਾ, ਤੈਨੂੰ ਕਦੇ ਨਾ ਭੁਲਾਵਾਂ।
ਰੋਂਦਿਆਂ ਵਾਲੀ ਗੱਲ ਅੱਜ ਸੁਣੀ ਪਿਆਰਿਓ, ਤੁਸੀਂ ਇੱਕ ਵੀ ਨਾ, ਉਹ ਇੱਕ ਵੀ ਨਾ ਗੱਲ ਮੰਨੀ ਰੱਬ ਦੀ ਪਿਆਰਿਓ, ਕਦੇ ਇੱਕ ਵੀ ਨਾ।
ਉਹ ਇੱਕ ਵੀ ਨਾ ਗੱਲ ਮੰਨੀ ਰੱਬ ਦੀ ਪਿਆਰਿਓ, ਤੁਸੀਂ ਇੱਕ ਵੀ ਨਾ, ਇੱਕ ਵੀ ਨਾ ਗੱਲ ਮੰਨੀ ਰੱਬ ਦੀ ਪਿਆਰਿਓ, ਤੁਸੀਂ ਇੱਕ ਵੀ ਨਾ।
ਉਹ ਹਰ ਦਮ ਰੱਬ ਤੋਂ ਦੂਰ ਰਹਿ ਰਹੇ, ਕਦੇ ਇੱਕ ਵੀ ਨਾ, ਇੱਕ ਵੀ ਨਾ ਗੱਲ ਮੰਨੀ ਤੁਸੀਂ ਪਿਆਰਿਓ, ਕਦੇ ਇੱਕ ਵੀ ਨਾ।
ਕਦੇ ਇੱਕ ਵੀ ਨਾ ਗੱਲ ਮੰਨੀ ਤੁਸੀਂ ਪਿਆਰਿਓ, ਕਦੇ ਇੱਕ ਵੀ ਨਾ, ਇੱਕ ਵੀ ਨਾ ਗੱਲ ਮੰਨੀ ਤੁਸੀਂ ਪਿਆਰਿਓ, ਕਦੇ ਇੱਕ ਵੀ ਨਾ।
ਕਹਿੰਦੇ ਸਾਰਾ ਕੁਛ ਤੁਹਾਨੂੰ ਮੈਂ ਦੇ ਚੁੱਕਾ, ਮਨੁੱਖ ਬਣਾਇਆ ਵੀ ਮੁੜ ਕੇ ਇਹ ਜਾਮੇ ਨਾ ਤੁਹਾਨੂੰ ਲੈਣੇ ਪੈਣ, ਚੁਰਾਸੀ ਲੱਖ ਜਾਮਾ। ਤੁਹਾਨੂੰ ਬੰਦੇ ਬਣਾਇਆ ਸੀ ਬੰਦਗੀ ਕਰਨ ਨੂੰ। ਤੁਸੀਂ ਮਹਾਰਾਜ ਨੂੰ ਮਿਲ ਲਿਓ, ਮੈਨੂੰ ਮਿਲ ਲਿਓ, ਮਹਾਰਾਜ ਕਹਿੰਦੇ ਆ। ਉਹ ਤੁਸੀਂ ਤਾਂ ਤੁਹਾਡੀ ਤਾਂ ਮੈਨੂੰ ਸ਼ਿਕਾਇਤ ਬੜੀ ਤਕੜੀ ਆ ਗਈ ਕਿ ਤੁਹਾਡੇ ਠੱਗੀਆਂ ਚੋਰੀਆਂ ਪਾਪ ਅੱਡੇ ਲਾ ਕੇ ਬੈਠ ਗਏ ਮਕਾਨ ਬਣਾ ਕੇ, ਤੇ ਜ਼ਮੀਨਾਂ ਦੀਆਂ ਰਜਿਸਟਰੀਆਂ ਕਬਜ਼ੇ ਕਰਕੇ ਬੈਠ ਗਏ। ਜਿਹੜੇ ਮੇਰੇ ਪਿਆਰੇ ਨੇ ਉਹ ਤਾਂ ਇੰਨੀ ਜਗ੍ਹਾ ਵੀ ਨਹੀਂ ਮੰਗੀ, ਜਿੱਥੇ ਜਗ੍ਹਾ ਮਿਲ ਗਈ ਮੇਰੇ ਦਾ ਸ਼ੁਕਰਾਨਾ ਕਰਕੇ ਗਏ ਨੇ। ਇੰਨੀ ਵੀ ਨਹੀਂ ਮੰਗੀ, ਜੇ ਦਿੱਤੀ ਤਾਂ ਹੇ ਪ੍ਰਮਾਤਮਾ, ਹੇ ਖੁਦਾ, ਸਭ ਕੁਝ ਤੇਰਾ ਦਿੱਤਾ ਤਾਂ ਖੁਦ ਮਾਲਕ ਰਹੇਗਾ, ਅਸੀਂ ਤੇਰੇ ਸੇਵਾਦਾਰ ਰਵਾਂਗੇ। ਧਰਤੀ ਮੈਂ ਮਾਰਨੀ ਨਹੀਂ, ਮੈਂ ਆਇਆਂ ਨੂੰ ਉਹੀ ਜੇਲ੍ਹਾਂ 'ਚ ਸੁੱਟਾਂਗਾ ਜਿਹੜੇ ਮੁੜ ਕੇ ਜੇਲ੍ਹਾਂ 'ਚੋਂ ਨਿਕਲ ਨਾ ਸਕਣ। ਕੁੱਤੇ ਬਿੱਲੇ ਡੰਗਰ ਪਸ਼ੂ ਦੁਬਾਰੇ ਬਣਾ। ਹੋਰ ਮੰਗ ਮੰਨ, ਹੋਰ ਮੰਗ ਲੈ, ਕੀ ਮੰਗਣੇ? ਮੈਂ ਕਹਿਣਾ ਚਾਹੁੰਦਾ, ਇੱਥੇ ਭੇਜੀ ਸੰਤਾਂ ਨੂੰ ਜਿਹੜਾ ਨਾਮ ਜਪਾਵਣ ਤੇਰਾ, ਇੱਥੇ ਭੇਜ ਸੰਤਾਂ ਨੂੰ ਦਾਤਿਆ ਜਪਾਉਣ ਤੇਰਾ।
ਭੇਜ ਦੇ ਸੰਤਾਂ ਨੂੰ ਦਾਤਿਆ ਨਾਮ ਜਪਾਵਣ ਤੇਰਾ, ਵਿੱਚ ਭੇਜ ਦੇ ਸੰਤਾਂ ਨੂੰ ਦਾਤਿਆ ਨਾਮ ਜਪਾਵਣ ਤੇਰਾ।
ਕਹਿੰਦੇ ਕੱਲੇ ਨਾ ਤੁਹਾਡੇ ਜੋ ਉਹਨਾਂ ਕੱਲਿਆਂ ਭੇਜੀ ਨਾ ਦਾਤਿਆ, ਉਹ ਨਾਲ ਤੁਸਾਂ ਨੀ ਆਉਣਾ, ਕਿਤੇ ਕੱਲਿਆਂ ਭੇਜੀ ਨਾ ਤੇ ਨਾਲ ਤੁਸਾਂ ਨੀ ਆਉਣਾ।
ਕੱਲਿਆਂ ਭੇਜੀ ਨਾ ਦਾਤਿਆ ਨਾਲ ਤੁਸਾਂ ਨੇ ਆਉਣਾ, ਕਿਤੇ ਕੱਲਿਆਂ ਭੇਜੀ ਨਾ ਦਾਤਿਆ ਨਾਲ ਤੁਸਾਂ ਨੇ ਆਉਣਾ।
ਜ਼ੁਲਮ ਕਰਨਾ ਦੁਨੀਆ ਨੇ, ਇਸ ਰਹਿਣ ਉਹਨਾਂ ਨੀ ਦੇਣਾ, ਕਿਤੇ ਕੱਲਿਆਂ ਨੂੰ ਭੇਜੀ ਨਾ, ਕਾਲ ਤੁਸਾਂ ਨੇ ਆਉਣਾ।
ਕਿਤੇ ਕੱਲਿਆਂ ਭੇਜੀ ਨਾ ਦਾਤਿਆ ਨਾਲ ਤੁਸਾਂ ਨੇ ਆਉਣਾ। ਕਿਤੇ ਕੱਲਿਆਂ ਭੇਜੀ ਨਾ ਦਾਤਿਆ ਨਾਲ ਤੁਸਾਂ ਨੇ ਆਉਣਾ।
ਤੇਰੇ ਕਰਕੇ ਲੈ ਜਾਣਗੇ ਤੇ ਰਹਿਣ ਕਿਸੇ ਨਾ ਦੇਣਾ। ਕਿਤੇ ਕੱਲਿਆਂ ਭੇਜੀ ਨਾ, ਮਾਲਕਾ ਨਾਲ ਤੁਸਾਂ ਨੇ ਆਉਣਾ।
ਕਿਤੇ ਕੱਲਿਆਂ ਭੇਜੀ ਨਾ ਮਾਲਕਾ ਨਾਲ ਤੁਸਾਂ ਨੇ ਆਉਣਾ। ਕਿਤੇ ਕੱਲਿਆਂ ਭੇਜੀ ਨਾ ਮਾਲਕਾ ਨਾਲ ਤੁਸਾਂ ਨੇ ਆਉਣਾ।
ਇੱਕ ਰੁਲਦੀ ਦੁਨੀਆ ਨੂੰ ਤੇਰੇ ਚਰਨਾਂ ਨਾਲ ਇਹ ਜੋੜ ਦੇ। ਰੁਲਦੀ ਦੁਨੀਆ ਨੂੰ ਤੇਰੇ ਚਰਨਾਂ ਦੇ ਜੋੜ ਦੇਣਾ।
ਰੁਲਦੀ ਦੁਨੀਆ ਨੂੰ ਇਹ ਚਰਨਾਂ ਦੇ ਨਾਲ ਜੋੜ ਦੇ। ਰੁਲਦੀ ਦੁਨੀਆ ਨੂੰ ਇਹ ਚਰਨਾਂ ਦੇ ਨਾਲ ਜੋੜ ਦੇ।
ਆਓ ਮੈਂ ਕਿਹਾ ਚਲੋ ਬਸ, ਇਹ ਵੀ ਮੈਂ ਟਾਈਮ ਜ਼ਿਆਦਾ ਲਾਇਆ, ਮੇਰਾ ਮਨ ਨਹੀਂ ਸੀ ਕਰਦਾ ਕਿ ਮੈਂ ਜਵਾਬ ਦੇ ਚੁੱਕਿਆ ਸੀ ਕਿ ਐਸੀ ਖੁਸ਼ੀ ਵਾਲਾ ਮੈਂ ਬੁਲਾ ਨਹੀਂ ਸੀ। ਮੈਨੂੰ ਪਤਾ ਹੈ ਕਿ ਇਹਨਾਂ ਨੂੰ ਰੰਗ ਔਖਾ ਲੱਗਣਾ, ਬਹੁਤ ਔਖਾ ਲੱਗਣਾ। ਹੁਣ ਦੇਵਤੇ ਆਏ, ਇਹਨਾਂ ਨੂੰ ਕਿਹੜਾ ਸੇਕ ਲੱਗਣਾ ਜਾਂ ਮੰਨਣਾ ਹੈ? ਤੇ ਮੈਨੂੰ ਪਤਾ ਜੋ ਮੈਂ ਕੰਮ ਕਰਨੇ ਨੇ ਇੱਥੇ, ਉਹ ਆਉਣ ਵਾਲੇ ਸਮਿਆਂ ਵਾਸਤੇ ਮੈਂ ਕਰ ਰਿਹਾ। ਆਉਣ ਵਾਲੇ ਸਮੇਂ ਦੁਨੀਆ ਦਾ ਭਲਾ ਹੋਣਾ ਹੈ, ਦੁਨੀਆ ਨੇ ਆਉਣਾ ਹੈ। ਦੇਵਤੇ ਜਗਾ ਚੁੱਕਿਆ, ਪੰਡਤਾਂ ਦੀ ਇੱਥੇ ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਹੈ। ਇੱਥੇ ਲੋੜ ਹੈ ਤੁਹਾਡੀ ਅੱਜ ਮੰਨਣ ਦੀ ਪਰਮਾਤਮਾ ਵਾਹਿਗੁਰੂ ਨੂੰ, ਇਹ ਜੁੜਨ ਦੀ ਲੋੜ ਹੈ। ਇਹਨਾਂ ਦੇ ਚੱਕਰ 'ਚ ਨਾ ਪਾਓ, ਮਾੜਾ ਨਾ ਬੋਲੋ। ਇਹਨਾਂ 'ਚ ਵਾਹਿਗੁਰੂ ਪਹਿਲਾਂ ਰਹਿ ਚੁੱਕਿਆ, ਤਿੰਨ ਯੁੱਗ ਹੋ ਗਏ ਆਉਂਦੇ, ਚੌਥਾ ਚੱਲ ਰਿਹਾ, ਅੱਗੇ ਹਾਲ ਔਖਾ ਹੀ ਹੋ ਗਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਤਾਂ ਵਿੰਗ ਕਸਾਈਆਂ ਦਾ ਸਹਿਣਾ। ਇਹਨਾਂ ਤੋਂ ਬਚ ਜੋ ਬਚ ਹੁੰਦਾ ਜੀ। ਇਹ ਹੁਣ ਰਾਮ ਮੂਰਤੀਆਂ ਨਹੀਂ, ਇਹ ਕਾਲ ਮੂਰਤੀਆਂ ਬਣ ਗਈਆਂ। ਰਾਮ ਮੂਰਤੀ ਹੋਰ ਹੈ, ਰਾਮ ਮੂਰਤੀ 'ਚ ਤਾਂ ਰਾਮ ਬੋਲਿਆ, ਹੁਣ ਇਹ ਮੂਰਤੀਆਂ 'ਚ ਕਾਲ ਬੋਲਦਾ, ਪੁੱਠੇ ਜਵਾਬ ਕਰ ਦਿੰਦਾ। ਮੈਂ ਤਾਂ ਲੋੜ ਨਹੀਂ, ਦੇਖੋ ਮੱਥਾ ਟੇਕਣਾ ਕੁਛ ਨਹੀਂ। ਜਿਹਨੂੰ ਕੋਈ ਦੁੱਖ ਸੁੱਖ ਆਇਓ ਲੋਕ ਸੁਖੀਏ ਪਰਲੋਕ ਸੁਖੀਏ।